ਮੈਂ ਤੁਹਾਨੂੰ ਇੱਕ ਘਟਨਾ ਸੁਣਾਉਣਾ ਪਿਛਲੀ, ਸੁਣਿਓ। ਰਾਜੇ ਨੂੰ ਹਮੇਸ਼ਾ ਸੱਤਾ ਦੀ ਲਾਲਚ ਆਉਂਦੀ। ਰਾਜੇ ਵਾਸਤੇ ਸੱਤਾ ਰਹਿਣੀ ਚਾਹੀਦੀ, ਉਹਦੀ ਪਰਜਾ ਲਹੂ ਲੁਹਾਨ ਹੋਵੇ, ਭੁੱਖੀ ਮਰੇ, ਨੰਗੀ ਰਵੇ, ਉਹਨੂੰ ਕੋਈ ਮਤਲਬ ਨਹੀਂ। ਗੱਲ ਵਾ ਸ਼ਿਵਾਜੀ ਛਤਰਪਤੀ ਵੇਲੇ ਦੀ, ਜਦੋਂ ਉਹ ਆਪਦੇ ਰਾਜ ਦਾ ਵਿਸਥਾਰ ਕਰ ਰਹੇ ਸੀ ਨਾ, ਤੇ ਜਿਹੜੀ ਰਿਆਸਤ ਸੀ ਆਦਲ ਸ਼ਾਹ ਦੀ ਬੀਜਾਪੁਰ, ਉਹ ਮੁਸਲਮਾਨ ਰਿਆਸਤ ਸੀ। ਉਹਨੂੰ ਡਰ ਪੈ ਗਿਆ ਕਿ ਜਿਸ ਤਰ੍ਹਾਂ ਪ੍ਰਤੀ ਦਿਨ ਰੋਜ਼ ਦੇ ਰੋਜ਼ ਸ਼ਿਵਾਜੀ ਦੀ ਸ਼ਕਤੀ ਵੱਧਦੀ ਜਾਂਦੀ ਆ, ਤੇ ਇੱਕ ਦਿਨ ਬੀਜਾਪੁਰ ਰਿਆਸਤ 'ਤੇ ਵੀ ਉਹਨਾਂ ਦਾ ਕਬਜ਼ਾ ਹੋਇਆ। ਲਓ, ਮੈਂ ਤੁਹਾਨੂੰ ਦੋ ਫੋਟੋਆਂ ਵਿਖਾਉਣਾ ਥੱਲੇ। ਇੱਕ ਹੈਗੀ ਆਦਲ ਸ਼ਾਹ ਦੇ ਜਰਨੈਲ ਅਫਜ਼ਲ ਖਾਂ ਦੀ, ਇੱਕ ਹੈਗੀ ਸ਼ਿਵਾਜੀ ਮਹਾਰਾਜ ਛਤਰਪਤੀ ਦੀ। ਵੇਖਿਓ, ਇੱਥੇ ਹਿੰਦੂ ਤੇ ਮੁਸਲਮਾਨ ਦਾ ਫਰਕ ਕੱਢਿਓ। ਕੀ ਹੁੰਦਾ ਕਿ ਅਫਜ਼ਲ ਖਾਨ ਲੜਾਈ ਲੜਨ ਤੋਂ ਪਹਿਲਾਂ ਸ਼ਿਵਾਜੀ ਛਤਰਪਤੀ ਮਹਾਰਾਜ ਨੂੰ ਸੁਨੇਹਾ ਭੇਜਦਾ ਕਿ ਬਿਨਾਂ ਹਥਿਆਰ ਤੋਂ ਤੁਸੀਂ ਆਓ ਤੇ ਬਹਿ ਕੇ ਗੱਲਬਾਤ ਕਰੀਏ। ਸ਼ਿਵਾਜੀ ਮਹਾਰਾਜ ਮੰਨ ਜਾਂਦੇ ਆ। ਉਹ ਘੋੜੇ 'ਤੇ ਸਵਾਰ ਹੋ ਕੇ ਜਦੋਂ ਆਪਣੇ ਕੈਂਪ 'ਚੋਂ ਨਿਕਲਦੇ ਆ ਨਾ, ਤੇ ਉਹਨਾਂ ਦਾ ਮੁਸਲਮਾਨ ਬਾਡੀਗਾਰਡ ਉਹਨਾਂ ਨੂੰ ਕਹਿੰਦਾ, ਮਹਾਰਾਜ ਜੀ ਬਿਨਾਂ ਤਲਵਾਰ ਤੋਂ ਚੱਲੇ? ਉਹ ਕਹਿੰਦੇ ਜੀ ਹਾਂ, ਅਸੀਂ ਉਹਨਾਂ ਨਾਲ ਵਾਅਦਾ ਕੀਤਾ। ਉਹ ਕਹਿੰਦੇ, ਮਹਾਰਾਜ ਭੋਲੇ ਨਾ ਬਣੋ, ਅਫਜ਼ਲ ਖਾਨ ਭਾਰੀ ਭਰਕਮ ਸਰੀਰ ਦਾ ਪਠਾਣ ਆ ਤੇ ਤੁਸੀਂ ਦਰਮਿਆਨੇ ਫੁਰਤੀਲੇ ਜ਼ਰੂਰ ਤੁਸੀਂ ਹੈਗੇ, ਤੇ ਤੁਸੀਂ ਬਿਨਾਂ ਹਥਿਆਰ ਤੋਂ ਚੱਲੇ ਜੇ, ਤੇ ਜੇ ਤੁਹਾਡੇ ਨਾਲ ਹੱਥੋਂ ਪਾਈ ਹੋ ਗਿਆ ਉਹ, ਤੇ ਤੁਸੀਂ ਜਿੱਤ ਨਹੀਂ ਸਕੋਗੇ। ਉਹਨੇ ਆਪਣੀ ਕਟਾਰ ਕੱਢ ਕੇ, ਉਸ ਮੁਸਲਮਾਨ ਬਾਡੀਗਾਰਡ ਨੇ, ਉਹਦਾ ਨਾਂ ਪਤਾ ਕੀ ਸੀ? ਰੁਸਤਮ ਜਮਾਲ ਖਾਨ। ਉਹਨੇ ਆਪਣੀ ਕਟਾਰ ਕੱਢ ਕੇ ਸ਼ਿਵਾਜੀ ਮਹਾਰਾਜ ਨੂੰ ਦਿੱਤੀ ਕਿ ਇਹਨੂੰ ਕਮਰ ਕੱਸੇ 'ਚ ਲੁਕਾਓ ਤੇ ਜਾਓ। ਸ਼ਿਵਾਜੀ ਇਸ ਤਰ੍ਹਾਂ ਹੀ ਉਹਦੀ ਮੰਨ ਗਏ ਤੇ ਲੈ ਕੇ ਚਲੇ ਗਏ। ਹੁਣ ਅਫਜ਼ਲ ਖਾਨ ਦੇ ਮਨ 'ਚ ਪਾਪ ਸੀ। ਜਦੋਂ ਸ਼ਿਵਾਜੀ ਮਹਾਰਾਜ ਆਏ ਤੇ ਉਹ ਦੂਰੋਂ ਆਪਣੇ ਕੈਂਪ 'ਚੋਂ ਨਿਕਲ ਕੇ ਆਇਆ, ਆਓ ਸ਼ਿਵਾ, ਆਓ ਸ਼ਿਵਾ, ਤੇ ਆਉਂਦਿਆਂ ਹੀ ਮਹਾਰਾਜ ਦੀ ਧੌਣ ਨੂੰ, ਸ਼ਿਵਾਜੀ ਮਹਾਰਾਜ ਛਤਰਪਤੀ ਦੀ ਧੌਣ 'ਤੇ ਹੱਥ ਰੱਖ ਲਿਆ ਤੇ ਸ਼ਿਵਾਜੀ ਮਹਾਰਾਜ ਨੇ ਉਹ ਮੁਸਲਮਾਨ ਬਾਡੀਗਾਰਡ ਵਾਲਾ ਜਿਹੜਾ ਕਟਾਰ ਆ ਉਹ ਕੱਢ ਕੇ ਉਹਦੇ ਪੇਟ 'ਚ ਠੋਕਤਾ। ਤੇ ਅਫਜ਼ਲ ਖਾਨ ਦਾ ਗਨਮੈਨ ਇੱਕ ਹਿੰਦੂ ਕ੍ਰਿਸ਼ਨਾ ਜੀ ਕੁਲਕਰਨੀ, ਉਹ ਤਲਵਾਰ ਲੈ ਕੇ ਤੇ ਸ਼ਿਵਾਜੀ ਨੂੰ ਮਾਰਨ ਪਿਆ ਤੇ ਸ਼ਿਵਾਜੀ ਨੇ ਉਹਨੂੰ ਵੀ ਸਫਾ ਚੱਟ ਕਰਤਾ। ਦੱਸੋ, ਇੱਥੇ ਹਿੰਦੂ ਤੇ ਮੁਸਲਮਾਨ ਦੀ ਕੋਈ ਲੜਾਈ ਹੈਗੀ ਹੈ? ਜਿਹੜਾ ਮੁਹੰਮਦ ਗੌਰੀ ਸੀ ਨਾ ਗਜਨਵੀ, ਉਹਦੇ ਪੰਜ ਜਰਨੈਲ ਹਿੰਦੂ ਸੀ। ਜਦੋਂ ਸੋਮਨਾਥ ਮੰਦਰ ਨੂੰ ਲੁੱਟਿਆ ਨਾ, ਉਹਦੇ ਪੰਜ ਜਰਨੈਲ ਹਿੰਦੂ ਸੀ। ਲੁੱਟਣ ਦਾ ਮਸਲਾ ਉੱਥੋਂ ਦੀ ਧਨ ਦੌਲਤ ਸੀ। ਜੇ ਮੰਦਰ ਹੀ ਢਾਉਣੇ ਸੀ ਤੇ ਸੈਂਟਰਲ ਏਸ਼ੀਆ ਤੋਂ ਚੱਲ ਕੇ ਇੱਥੇ ਸੋਮਨਾਥ ਤੱਕ ਆਉਣ ਲਈ ਕਿੰਨੇ ਮੰਦਰ ਰਸਤੇ 'ਚ ਸੀ। ਇੱਕ ਕੋਈ ਵੱਡੀ ਮੰਤਰੀ ਰਾਜਸਥਾਨ ਦੀ ਹਲਦੀ ਘਾਟੀ ਦੀ ਲੜਾਈ ਵੇਖਣ ਗਈ। ਜਦੋਂ ਵੇਖਣ ਗਈ ਤਾਂ ਉੱਥੇ ਬੋਰਡ ਲੱਗਾ ਸੀ ਵੀ ਅਕਬਰ ਨੇ ਮਹਾਰਾਣਾ ਪ੍ਰਤਾਪ ਨੂੰ ਐਸ ਲੜਾਈ 'ਚ ਹਰਾਇਆ, ਤੇ ਉਹ ਬੜੀ ਗੁੱਸੇ 'ਚ ਆ ਗਈ, ਆਂਦੀ ਇਹਨੂੰ ਬੋਰਡ ਨੂੰ ਬਦਲ ਦਿਓ।
ਵੀ ਹੁਣ ਤੇ ਉਹ ਸਮਾਂ ਹੀ ਲੰਘ ਗਿਆ। ਇਹ ਲੜਾਈ ਹਿੰਦੂ ਮੁਸਲਿਮ ਦੀ ਕਿਉਂ ਬਣਾਈ ਜਾਂਦੀ? ਕਿਉਂਕਿ ਜਿਸ ਦਿਨ ਮਹਾਰਾਣਾ ਪ੍ਰਤਾਪ ਤੇ ਅਕਬਰ ਦੀ ਇਹ ਲੜਾਈ ਹੋਈ ਹੈ ਨਾ ਹਲਦੀ ਘਾਟੀ ਦੀ, ਉੱਥੇ ਅਕਬਰ ਤੇ ਆਇਆ ਹੀ ਨਹੀਂ, ਉਹਦੇ ਵੱਲੋਂ ਤੇ ਆਇਆ ਸੀ ਰਾਜਾ ਮਾਨ ਸਿੰਘ। ਤੇ ਮਹਾਰਾਣਾ ਪ੍ਰਤਾਪ ਦੇ ਦੋ ਜਰਨੈਲ ਸੀ, ਇੱਕ ਰਾਮ ਸਿੰਘ ਸੀ ਤੇ ਹਕੀਮ ਸੂਰ ਖਾਨ। ਇਹ ਦੋਵੇਂ ਮਾਨ ਸਿੰਘ ਨਾਲ ਲੜਨ ਦੇ ਸੀ। ਤੇ ਹਿੰਦੂ ਮੁਸਲਿਮ ਦੀ ਲੜਾਈ ਇੱਥੋਂ ਕਿੱਥੋਂ ਆ ਗਈ? ਲੜਾਈ ਤੇ ਸੱਤਾ ਦੀ। ਅਠਾਰਾਂ ਸੌ ਸਤਵੰਜਾ ਦੇ ਗਦਰ ਤੋਂ ਬਾਅਦ ਅੰਗਰੇਜ਼ ਇਤਿਹਾਸਕਾਰਾਂ ਨੇ ਇਹ ਜਿਹੜੀ ਲਕੀਰ ਖਿੱਚੀ, ਉਹ ਅੱਜ ਤੱਕ ਵੱਧਦੀ ਜਾ ਰਹੀ ਆ, ਜਿਹੜੀ ਦੇਸ਼ ਦਾ ਏਕਤਾ ਤੇ ਅਖੰਡਤਾ ਤੇ ਆਰਥਿਕਤਾ ਤੇ ਅੱਜ ਤੱਕ ਪ੍ਰਭਾਵ ਪਾ ਰਹੀ। ਸਤਿ ਸ੍ਰੀ ਅਕਾਲ।